ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਓਏ, ਉਹ ਚੜ੍ਹ ਗਿਆ ਉੱਪਰ, ਦੇਖਿਓ ਛਾਲ ਮਾਰ ਕੇ ਚੜ੍ਹ ਗਿਆ ਉੱਪਰ ਜਿਹਦੇ। ਇੱਧਰ ਉਦੋਂ ਬੈਠੇ ਮੰਜੇ ਤੇ, ਦੇਖੋ ਰਾਤ ਕੱਲ੍ਹ ਆਪਣੇ ਮੰਜੇ ਤੇ ਕਣਕ ਸੁੱਕਣੇ ਪਾਈ ਹੋਈ ਸੀਗੀ ਤੇ ਇਹ ਮੰਜੇ ਤੇ ਬੈਠੇ ਸੀਗੇ ਰਾਤੀ ਕੁੱਤੇ ਹਨਾ। ਹੁਣ ਫੇਰ ਇਹ ਉੱਪਰ ਚੜਾਉਣ ਲੱਗ ਗਏ ਇਹਨਾਂ ਨੂੰ। ਤੇ ਰਾਤੀ ਆਪਾਂ ਨੂੰ 10 ਵੱਜ ਗਏ ਸੀਗੇ ਨਾ। ਆਹ ਦੇਖੋ, ਇਹਨੇ ਕਰਤੇ ਇਸ ਕਿਹਾ ਮਗਰਾਟ ਜੇ ਸਾਫ਼, ਥੋੜ੍ਹੀ ਜਿਹੀ ਕੁ ਹੋਰ ਕਸਰ ਤੀ ਬਸ। ਕੁਛ ਹਨੇਰੇ ਮੈਂ ਦਿਖਿਆ ਨਹੀਂ ਨਾ। ਲੋ ਜੀ, ਸਵੇਰ ਦਾ ਟਾਈਮ ਹੈ, ਵਿਊ ਦੇਖੋ ਕਿੰਨਾ ਵਧੀਆ ਆ ਰਿਹਾ ਹੈ। ਹਵਾ ਚੱਲ ਰਹੀ ਠੰਡੀ ਠੰਡੀ, ਸੂਰਜ ਦੇਵਤਾ ਚੜ੍ਹਿਆ ਆ ਗਰਮੀ ਪੈਦਾ ਕਰਨ ਵਾਸਤੇ। ਤੇ ਆਪਾਂ ਨੇ ਰਾਤੀ ਮੋਟਰ ਚਲਾਈ ਸੀਗੀ ਹਨਾ, ਰਾਤੀ 10 ਵੱਜ ਗਏ ਸੀਗੇ ਮੋਟਰ ਚਲਾਉਂਦੇ ਨੂੰ, ਹੋਏ ਤਾਂ ਟੈਂਪਰੇਰੀ ਜਿਹਾ ਹੀ ਕੰਮ ਕਰੇ। ਆਹ ਲਾਤੇ ਆ ਪਾਈਪ ਇੱਥੇ, ਇੱਧਰ ਪਾਣੀ ਬਹੁਤ ਚੱਲਿਆ ਰਾਤੀ, ਸਾਰਾ ਵਿਹੜਾ ਆਹ ਹਨਾ ਗਿੱਲਾ ਹੋ ਗਿਆ ਸੀਗਾ। ਤੇ ਗੱਡੀ ਧੋਤੀ ਸੀਗੀ, ਟਰੈਕਟਰ ਤੇ ਮਾਰਿਆ ਸੀਗਾ ਥੋੜ੍ਹਾ ਜਿਹਾ ਪਾਣੀ। ਹੁਣ ਦੁਬਾਰੇ ਫੇਰ ਆਪਾਂ ਨੇ ਮੋਟਰ ਚਲਾਉਣੀ ਹੈ। ਮਿੱਠਾ ਕੁਛ ਅੱਜ ਖਿਲਾਵਾਂਗੇ, ਰਾਤੀ ਲੇਟ ਚਲਾਈ ਸੀਗੀ ਨਾ ਤਾਂ ਕਰਕੇ। ਦੇਖ ਦੇਖ ਦੇਖ, ਅੱਜ ਤਾਂ ਉਦਮ ਵੀ ਸਵੇਰੇ ਸਵੇਰੇ ਬਾਹਰ ਨਿਕਲਿਆ। ਓਏ ਹਟਦਾ ਨਹੀਂ, ਹਟਦਾ ਨਹੀਂ। ਇਹ ਤਾਂ ਕਹਿੰਦਾ ਸੀਗਾ ਮੈਨੂੰ 5 ਵਜੇ ਠਾਲ ਦਿਓ, ਪਰ ਮੈਂ 5 ਵਜੇ ਨਹੀਂ ਠਾਲਿਆ। 5 ਵਜੇ ਮੈਂ ਆਪ ਉੱਠ ਕੇ ਕੰਮ ਕਾਰ ਨਿਪਟਾਏ, ਪਰ ਇਹਨੂੰ ਨਹੀਂ ਮੈਂ ਠਾਲਿਆ 5 ਵਜੇ, ਇਹ ਠਾਲਿਆ 6 ਵਜੇ। ਚਲੋ, ਉਹ ਪੈਪ ਲੈ ਕੇ ਆਓ। ਹੈਂ?
ਉਹ ਵੀ ਹੁਣ ਮੇਰੇ ਗੱਲ ਕਰਾ, ਉਸ ਤਰ੍ਹਾਂ ਮੂੰਹ ਐਂ ਸੋਚ ਰਿਹਾ ਮੇਰੇ ਗੱਲ।
ਲਾ ਦੋ ਪੈਪ ਦਾ ਜੁਆਇੰਟ ਫਿਰ। ਹੈਂ? ਬਣਾਓ ਫਿਰ ਖਾਲ, ਚਲੋ ਕਰੋ ਟਰੈਕਟਰ ਤਿਆਰ। ਪਾ ਦੇ ਡੋਲਰ, ਉਦਮ ਨੇ ਪਵਾ ਦੇਣੀ ਹੁਣ ਤਾਂ ਫਿਰ। ਉਦਮ ਨੇ ਤਿਆਰ ਹੋਣਾ, ਟਿਊਸ਼ਨ ਜਾਣਾ ਇਹਨੇ ਫਿਰ। ਹੈਂ? ਉਦਮ ਕਰ ਟਰੈਕਟਰ ਸਟਾਰਟ, ਟਰੈਕਟਰ ਸਟਾਰਟ। ਆਹ, ਹਿੰਦੀ ਮਾਸਟਰ। ਡੰਡਾ ਤਾਂ ਕੱਢਦੀ ਹੈ ਪਾਪਾ।
ਕਿਹੜਾ ਡੰਡਾ?
ਕਿਹੜਾ ਡੰਡਾ ਕੱਢਣਾ ਹੈ? ਕੱਢੋ ਜੀ। ਲਓ ਜੀ, ਇੱਧਰ ਆਪਾਂ ਨੇ
ਚਲੋ ਇੱਧਰ ਕੱਢ, ਮੈਂ ਦੂਆ ਲੈ ਕੇ ਆਵਾਂ।
ਪਾਣੀ ਨਾਲ, ਮਤਲਬ ਕਿ ਇੱਥੇ ਤੋਂ ਪਾਣੀ ਦੂਜਾ ਗਿਆ ਸੀਗਾ ਹਨਾ, ਮੋਟਰ ਨਾ, ਮੋਟਰ ਵਾਲੇ ਕੱਲ੍ਹ ਟੂਟੀ ਵਾਲੇ ਪਾਣੀ ਨਾਲ ਕਰਿਆ ਸੀਗਾ ਇੱਥੇ ਸਾਫ਼ ਹੀ ਫੁੱਲ। ਇਹਦੀ ਕਟਿੰਗ ਕਰਨੀ ਆਪਾਂ ਨੇ ਹਜੇ। ਇੱਕ ਆਲੂ ਬੁਖਾਰਾ ਰਹਿ ਗਿਆ, ਪਤਾ ਨਹੀਂ ਦੋ ਨੇ। ਤੇ ਆ ਦੇਖੋ ਅੰਗੂਰਾਂ ਦੀ ਬੇਲ ਨੂੰ ਅੰਗੂਰ ਲੱਗੇ ਹੋਏ ਨੇ, ਸਿਰਫ ਇੱਕ ਗੁੱਛਾ।
ਆਹ ਰਹਿ ਗਿਆ ਇੱਧਰੋਂ ਪੱਲੀਆਂ ਪੁੱਲੀਆਂ ਜਿਹਾ ਕਬਾੜ ਚੱਕਣਾ, ਇਹ ਵੀ ਬਸ ਹੁਣ ਸਰਦਾਰ ਜੀ ਤੋਂ ਸਿੱਧਾ ਕਰਕੇ ਲਵਾ ਦੇਣਾ ਉਰੇ ਸਾਰਾ ਸਮਾਨ। ਫਿਰ ਇੱਧਰ ਵੀ ਸਫਾਈ ਹੋ ਜਾਣੀ। ਬਾਕੀ ਤਾਂ ਵਿਹੜੇ ਦੀ ਸਫਾਈ ਕਰਤੀ ਸੀਗੀ। ਹੁਣ ਤਾਂ ਸਾਡੀ ਸਲਾਹ ਹੈਗੀ ਵੀ ਅਸੀਂ ਵਿਹੜੇ ਨੂੰ ਨਾ ਚੰਗੀ ਤਰ੍ਹਾਂ ਪਾਣੀ ਮਾਰ ਮਾਰ ਕੇ ਧੋਵਾਂਗੇ। ਇੱਕ ਵਾਰ ਤਾਂ ਇਹਨੂੰ ਪਾਣੀ ਮਾਰ ਕੇ ਧੋ ਦੇਣਾ ਹੈ। ਆ ਦੇਖੋ, ਦੋ ਹੀ ਸ਼ਿਕਾਰੀ ਜਾ ਰਹੇ ਹੈ। ਰਾਤ ਨਾ ਇਹ ਟੋਮੀ ਇੰਨਾ ਖਰਾਬ ਹੈ, ਇਹਨੇ ਨਾ ਰਾਤੀ ਸ਼ੇਰੂ ਹੈ ਜਿਹੜਾ ਉਹਨੂੰ ਰੋਟੀ ਨਹੀਂ ਖਾਣ ਦਿੱਤੀ ਹੈਗੀ। ਦੋ ਜਣੇ ਨੇ ਉਹਨੂੰ ਢਾਹ ਲਿਆ ਵਿਚਾਰੇ ਨੂੰ। ਕੱਢ ਤੇ ਡੰਡਾ ਉਦਮ ਨੇ ਲਿਆਓ, ਦੂਸਰਾ ਕਿੱਥੇ ਹੈ?
ਡੰਡਾ ਨਹੀਂ ਹੁੰਦਾ, ਡਰਾਈਵਰ ਹੋਆ।
ਜੋ ਵੀ ਹੈ। ਜੀਰੀ ਦਾ ਬੀਜ ਲਿਆਂਦਾ ਸੀਗਾ, ਪਨੀਰੀ ਬੀਜਣੀ ਹੈ ਆਪਾਂ ਨੇ, ਪਰ ਆਪਾਂ ਲੇਟ ਆ ਥੋੜੇ ਜਿਹੇ ਪਨੀਰੀ ਬੀਜਣ 'ਚ। ਤੁਸੀਂ ਦੱਸਿਓ ਵੀ ਤੁਸੀਂ ਪਨੀਰੀ ਬੀਜਤੀ ਜੀਰੀ ਦੀ ਜਾਂ ਨਹੀਂ? ਸਾਡੇ ਇੱਧਰ ਕਈਆਂ ਨੇ ਬੀਜਤੀ, ਪਰ ਅਸੀਂ ਥੋੜੇ ਜਿਹੇ ਲੇਟ ਹੈ। ਦੇਖੋ ਦੇਖੋ, ਹੁਣ ਇਹਨਾਂ ਦੇ ਆ ਡੱਬੇ ਜੇ ਪਿੱਛੇ ਲੜਾਈ ਪੈ ਜਾਣੀ, ਭੱਜ ਗਿਆ।
ਇਸ ਦੇ ਚੱਕ ਦੇ।
ਤੇ ਕੱਲ ਫਿਰ ਸੀਗਾ ਖੇਤਾਂ ਵਿੱਚ ਕੰਪਿਊਟਰ ਕਰਾ ਤੇ ਇਹ ਰੈਬਰ ਲਿਆਏ ਆਪਾਂ ਟਰੈਕਟਰ ਉਤਾਰ ਕੇ, ਇਹਨੂੰ ਧੋ ਸਮਾਰ ਕੇ ਹਨਾ ਭਰ ਕੇ ਇਹਦੇ ਵਿੱਚ ਬਰਫ਼ ਪਾ ਦਾਂਗੇ। ਤੇ ਮੈਂ ਰੱਖੇ ਸੀਗੇ ਆਲੂ ਉਬਲਨੇ, ਮੰਮੀ ਗਏ ਹੋਏ ਨੇ ਧਾਰ ਕੱਢਣ। ਗਰਮੀ ਬਹੁਤ ਹੈ। ਲੋ ਜੀ ਨੇ ਮੈਂ ਆਟਾ ਉਟਾ ਛਾਣ ਲਿਆਨੀ। ਝਾੜੂ ਪੋਚਾ ਤਾਂ ਆਪਾਂ ਨੇ ਹੈਲਪਰ ਰੱਖੀ ਹੋਈ ਝਾੜੂ ਪੋਚਾ ਲਾਉਣ ਵਾਸਤੇ, ਕੱਪੜੇ ਵਾਸਤੇ ਆਪਣੇ ਮਸ਼ੀਨ ਲਾਤੀ। ਬਸ ਇੰਨੇ ਨੂੰ ਆਪਣੀ ਹੈਲਪਰ ਨੇ ਆਣਾ ਹੈ, ਇੰਨੇ ਨੂੰ ਆਪਾਂ ਨੇ ਇਹ ਕੰਮ ਕਾਰ ਸਾਰੇ ਨਿਪਟਾ ਦੇਣੇ। ਕੰਮ ਕਾਰ ਨਿਪਟਣ ਤੋਂ ਬਾਅਦ ਚ ਝਾੜੂ ਪੋਚਾ ਲੱਗ ਜਾਣਾ। ਇੰਨੇ ਇਹ ਡੋਲ ਪਾਉਣ ਦੀ ਤਿਆਰੀ ਕਰਦੇ ਆ, ਇੰਨੇ ਆਪਾਂ ਆਟਾ ਗੁੰਨ ਲੈਂਦੇ ਹਾਂ। ਲਓ ਜੀ, ਮੰਮੀ ਆ ਗਏ ਸੀ ਧਾਰ ਕੱਢ ਕੇ, ਹੁਣ ਮੱਝਾਂ ਨੂੰ ਦੇਣੀ ਨੇ ਦਵਾਈ, ਧਾਰ ਕੱਢ ਲਈ। ਤੇ ਆਲੂ ਸੀਟੀਆਂ ਵੱਜ ਰਹੀਆਂ ਨੇ, ਮੈਂ ਆਟਾ ਗੁੰਨ ਲੈਂਦੀ ਹਾਂ। ਅੱਗੇ ਦੇਖ ਲਓ ਪਿੰਡਾਂ ਦੇ ਵਿੱਚ ਹਨਾ ਮੰਜੇ ਬਾਹਰ ਜੋੜ ਜੋੜ ਕੇ ਹਨਾ ਮੱਛਰਦਾਨੀ ਲਾ ਲਾ ਕੇ ਪੈਂਦੇ ਸੀਗੇ। ਪਹਿਲਾਂ ਮੱਛਰਦਾਨੀ ਵੀ ਨਹੀਂ ਲਾਉਂਦੇ ਸੀਗੇ, ਬਿਨਾਂ ਮੱਛਰਦਾਨੀ ਤੋਂ ਪੈਂਦੇ ਸੀਗੇ। ਤੇ ਫਿਰ ਮੱਛਰਦਾਨੀ ਹਨਾ ਫਰਾਟੇ ਪੱਖੇ ਲਾ ਕੇ ਪੈਣੇ। ਪਹਿਲਾਂ ਤਾਂ ਬਿਨਾਂ ਪੱਖਿਆਂ ਤੋਂ ਹੀ ਪੈਂਦੇ ਸੀਗੇ, ਫਿਰ ਫਰਾਟੇ ਪੱਖੇ ਆ ਗਏ, ਮੱਛਰਦਾਨੀ ਲੱਗਣੀ ਸ਼ੁਰੂ ਹੋ ਗਈਆਂ, ਫਿਰ ਕੂਲਰ, ਹੁਣ ਕੂਲਰਾਂ 'ਚ ਦੇਖ ਲਓ ਤੁਸੀਂ ਏਸੀ। ਇਹਨਾਂ ਚੀਜ਼ਾਂ ਕਰਕੇ ਜਿਹੜੀ ਗਰਮੀ ਹੈ ਬਹੁਤ ਜ਼ਿਆਦਾ ਹੁੰਦੀ ਹੈ, ਏਸੀਆਂ ਕਰਕੇ ਹਨਾ। ਪਰ ਹੁਣ ਕੀ ਕਰੀਏ, ਏਸੀ ਤੋਂ ਬਿਨਾਂ ਰਿਹਾ ਨਹੀਂ ਜਾਂਦਾ ਹੈਗਾ, ਕੂਲਰਾਂ ਮੂਹਰੇ ਵੀ ਸਾਹ ਨਹੀਂ ਹੁੰਦਾ ਆਉਂਦਾ ਹੈਗਾ ਵੀ ਇੰਨੀ ਗਰਮੀ ਪੈ ਰਹੀ ਹੈ। ਹਜੇ ਕਹਿੰਦੇ ਵੀ ਗਰਮੀ ਹੋਰ ਵਧਣੀ ਹੈ, ਦੇਖਦੇ ਹਾਂ ਬਾਕੀ ਹੁਣ ਕੀ ਬਣਦਾ। ਇੱਕ ਗਰਮੀ, ਇੱਕ ਉੱਪਰੋਂ ਕੰਮ ਕਾਰ। ਕਹਿੰਦੇ ਸਰਕਾਰ ਨੇ ਕਿਹਾ ਹੈ ਵੀ ਹਨਾ ਕਹਿੰਦੇ ਸਰਕਾਰ ਨੇ ਕਿਹਾ ਹੈ ਹਨਾ ਵੀ ਹਾਈ ਅਲਰਟ ਜਾਰੀ ਕਰਿਆ ਵੀ ਘਰ ਤੋਂ ਬਾਹਰ ਨਾ ਨਿਕਲਿਓ। ਘਰ ਤੋਂ ਬਾਹਰ ਤਾਂ ਇੱਕ ਪਾਸੇ, ਜਿਹੜੇ ਵਿਚਾਰੇ ਮਜ਼ਦੂਰ ਨੇ ਉਹ ਕਿਵੇਂ ਰੋਟੀ ਖਾਣਗੇ ਹਨਾ, ਉਹਨਾਂ ਨੂੰ ਵੀ ਤਾਂ ਗਰਮੀ ਲੱਗਦੀ ਹੈ। ਜਿਹੜੇ ਇਹ ਆਲੂ ਨੇ ਨਾ ਆਪਣੇ, ਇਹਨਾਂ ਨੂੰ ਸੀਟੀਆਂ ਕਾਫੀ ਲੱਗਦੀਆਂ ਨੇ, ਤਾਂ ਕਿਤੇ ਜਾ ਕੇ ਇਹ ਆਲੂ ਬਣਦੇ ਨੇ, ਨਹੀਂ ਤਾਂ ਕੱਚੇ ਜਿਹੇ ਰਹਿ ਜਾਂਦੇ ਨੇ। ਬਸ 7 ਵੱਜ ਗਏ। ਉਦੋਂ ਤਾਂ ਰਾਤੀ ਵੀ ਮੋਟਰ ਦੇ ਪਾਣੀ ਨਾਲ ਨਹਾਇਆ ਸੀਗਾ, ਇੰਨਾ ਠੰਡਾ ਪਾਣੀ ਹੈ ਨਾ, ਅਸੀਂ ਕਹੇ ਵੀ ਠੰਡਾ ਪਾਣੀ, ਠੰਡਾ ਪਾਣੀ ਹੈ ਨਾ, ਬਹੁਤ ਜ਼ਿਆਦਾ ਠੰਡਾ ਪਾਣੀ ਸੀਗਾ। ਲੋ ਜੀ, ਆਟਾ ਗੁੰਨ ਕੇ ਰੱਖ ਦਿੱਤਾ ਆਪਾਂ ਨੇ, ਗੈਸ ਕਰਤੇ ਆ ਸਾਫ਼ ਤੇ ਆਲੂ ਆਪਾਂ ਨੇ ਕੱਢ ਤੇ। ਇੰਨੇ ਆਲੂ ਹੋਣਗੇ ਠੰਡੇ, ਇੰਨੇ ਆਪਾਂ ਜਾ ਕੇ ਆਈਏ ਬਾਹਰ। ਤੇ ਭਾਂਡੇ ਮਾਂਜਤੇ ਸਵੇਰ ਦੇ ਆਪਾਂ ਨੇ ਚਾਹ ਵਾਲੇ। ਬਾਹਰ ਚੱਲ ਰਹੀ ਹੈ ਹਵਾ। ਹੁਣ ਦੇਖਦੇ ਹਾਂ ਸਰਦਾਰ ਜੀ ਨੇ ਕਿੱਧਰ ਲੰਘ ਗਏ, ਡੋਲ ਪਾਣ ਲੰਘੇ ਨੇ ਜਾਂ ਕਿਧਰੇ ਹੋਰ ਲੰਘ ਗਏ। ਮੈਨੂੰ ਤਾਂ ਕਿਧਰੇ ਹੋਰ ਹੀ ਡੈਕ ਦੀ ਆਵਾਜ਼ ਆ ਰਹੀ ਹੈ, ਕਿਧਰੇ ਹੋਰ ਲੰਘ ਗਏ ਜਾਂ ਕੁਛ ਲੈਣ ਗਏ ਹੋਣੇ। ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਨਾ, ਧੁੱਪ ਚੜ੍ਹ ਰਹੀ ਹੈ, ਉਵੇਂ ਉਵੇਂ ਗਰਮੀ ਹੋਣੀ ਸ਼ੁਰੂ ਹੋ ਗਈ। ਆ ਦੇਖੋ, ਤੁਹਾਨੂੰ ਇੱਧਰ ਦਿਖਾਈਏ ਆਪਾਂ ਬਾਹਰ ਦਾ ਵਿਊ। ਕੱਲ੍ਹ ਇੱਧਰ ਨਾ ਕੰਪਿਊਟਰ ਕਰਾ ਫੇਰਿਆ ਸੀਗਾ, ਦੇਖੋ ਐਨ ਇੱਕ ਸਾਰ ਹੋ ਗਿਆ ਕੰਪਿਊਟਰ ਕਰੇ ਨਾਲ। ਆ ਗਏ ਮੈਨੂੰ ਲੱਗਦਾ। ਤੇ ਆਹ ਕਬਾੜ ਜਿਹਾ ਫੇਰ ਜੰਮ ਗਿਆ ਇੰਨਾ ਹੀ ਆ, ਦੇਖੋ ਘਰ ਦੇ ਆਲੇ ਦੁਆਲੇ। ਇਹ ਪਟਵਾਵਾਂਗੇ ਹੁਣ ਆਪਾਂ, ਦੇਖਾਂਗੇ, ਇਹਨੂੰ ਪਟਾ ਦਾਂਗੇ। ਕਿੱਥੇ ਲੰਘ ਗਏ ਤੇ? ਲੈ ਕੇ ਨਹੀਂ ਆਏ ਹਜੇ?
ਪਤਾ ਨਹੀਂ ਕੌਣ ਪਾ ਗਿਆ।
ਅੱਛਾ, ਪੁੱਛਣਾ ਤਾਂ ਕਿਸੇ ਨੂੰ।
ਉਹ ਸਾਹਮਣੇ ਮੋਟਰ ਹੈ ਨਹੀਂ, ਉਹ ਸਾਹਮਣੇ।
और अपने ਚਾਚੂ
उसके ਅੱਗੇ।
चल, मैं भी ਇੱਥੇ ਰੱਖ ਲੂੰਗੀ।
अपने ਚਾਚੂ ਕੀ ਮੋਟਰ ਕੇ ਲਾਗੂ ਰਸਤਾ।
ਮਿਲ ਰਿਹਾ ਹੈਗਾ, ਪਰੇਸ਼ਾਨ ਹੋ ਰਹੇ ਆ, ਪਤਾ ਨਹੀਂ ਕੌਣ ਪਾ ਲੈ ਗਿਆ। ਓਏ ਠਹਿਰ ਜਾ, ਇਹਨਾਂ ਦਾ ਮਿੰਟ ਮਾ ਢਾ ਲਾ। ਹਾਂ, ਇਹ ਦੋਏ ਜਣੇ ਇਹ ਬਿਠਾ ਦੇ ਉੱਥੇ ਹੀ।
ਇਹ ਤਾਂ ਹੋਰਨ ਮਾਰਿਆਂ ਤੇ ਨਾ ਐ ਆਏ ਭੱਜੇ ਵੀ ਪਤਾ ਨਹੀਂ ਮੈਨੂੰ ਬੁਲਾਏ ਰਿਹਾ। ਉਹ ਵਿਚਾਰੇ ਪਿੱਛੇ ਦੇ ਰਹੇ, ਇਹਨਾਂ ਨੇ ਜਿੱਦੇ ਢਾਹ ਲਿਆ, ਬਿਠਾ ਦੇ ਦਿਲ ਸ਼ੋਅ ਵਾਂਗੂ। ਲੈ, ਦੇਖੀ। ਪਾਪਾ ਜੀ ਆ ਗਏ ਕੱਖ ਲੈ ਕੇ ਸਵੇਰੇ ਸਵੇਰੇ ਖੇਤਾਂ 'ਚ। 5:30 ਵਜੇ ਦੇ ਗਏ ਹੋਏ ਨੇ ਕੱਖ ਵੱਢਣ। ਇਹ ਹੁੰਦੇ ਨੇ ਜੀ ਆਪਣੇ ਸਵੇਰ ਦੇ ਪਿੰਡਾਂ ਦੇ ਕੰਮ ਕਾਰ ਹਨਾ, ਸਾਜਰੇ ਸਾਜਰੇ ਕੰਮ ਨਿਪਟਾ ਲਓ। ਤੇ ਇਹ ਹੈਗੀ ਜੀ ਆਪਣੀ ਮੱਕੀ। ਛੱਲੀਆਂ ਇਹਦੇ ਵਿੱਚ ਹਜੇ ਦਾਣੇ ਭਰੇ ਨਹੀਂ, ਛੱਲੀਆਂ ਤਾਂ ਆਉਣੀਆਂ ਸ਼ੁਰੂ ਹੋ ਗਈਆਂ ਹਨਾ। ਦਾਣਾ ਬਹੁਤ ਘੱਟ ਤੁਹਾਨੂੰ ਦਿਖਾਉਂਦੀ ਹਾਂ। ਹਾਂ ਤਾਂ ਛੋਟੀਆਂ ਛੋਟੀਆਂ ਹੀ ਨੇ ਆਹ। ਆਹ ਦੇਖੋ, ਆਹ ਦੇਖੋ, ਐਡੀ ਐਡੀ ਨੇ ਇਹ ਤਾਂ। ਤੇ ਆਪਾਂ ਨੇ ਇਹ ਮੱਝਾਂ ਨੂੰ ਪਾਣੀ ਸ਼ੁਰੂ ਕਰਤੇ। ਟੀਰੀ ਨੇ ਰੌਲਾ ਪਾਇਆ ਟੀਰੀ ਨੇ। ਆਹ ਤੁਹਾਨੂੰ ਛੱਲੀਆਂ ਦਿਖਾਉਂਦੀ ਹਾਂ। ਬਿਲਕੁਲ ਛੋਟੀ ਛੋਟੀਆਂ ਨੇ ਹਜੇ ਤਾਂ, ਹਜੇ ਤਾਂ ਦਾਣਾ ਭਰੂਗਾ ਇਹਨਾਂ ਦੇ ਵਿੱਚ। ਆਹ ਦੇਖੋ, ਏਦਾਂ ਦੀਆਂ ਨੇ। ਵੈਸੇ ਬਾਜ਼ਾਰਾਂ ਦੇ ਵਿੱਚ ਇਹ ਵੀ ਵਿਕਦੀਆਂ ਨੇ, ਇਹਨਾਂ ਨੂੰ ਪਤਾ ਨਹੀਂ ਕਿੱਦਾਂ ਉਬਾਲ ਕੇ ਖਾਂਦੇ ਆ। ਇਹ ਵੀ ਸਿਹਤ ਲਈ ਬਹੁਤ ਜ਼ਿਆਦਾ ਠੀਕ ਨੇ। ਇਹ ਤਾਂ ਜਮਾਂ ਹੀ ਮਿੱਠੀਆਂ ਹੋਣਗੀਆਂ ਇਹ। ਉਬਾਲ ਕੇ ਇਹਨਾਂ ਦੇ ਉੱਪਰ ਨਮਕ ਲਾ ਕੇ ਹਨਾ, ਫੇਰ ਖਾਂਦੇ ਆ ਇਹਨਾਂ ਨੂੰ। ਏਦਾਂ ਹੀ ਮਿੱਠੀਆਂ ਪਈਆਂ ਨੇ। ਲਓ ਜੀ, ਆਹ ਟਾਈਮ ਆ ਗਿਆ। ਮਸਾਂ ਡੋਲਰ ਲੈ ਕੇ ਆਏ, ਪਤਾ ਨਹੀਂ ਕਿੱਥੋਂ ਲੈ ਕੇ ਆਏ ਆ। ਉਦੋਂ ਤਾਂ ਫਿਰ ਮੈਂ ਰੋਟੀ ਦੇ ਦਿੱਤੀ, ਮੈਂ ਕਿਹਾ ਰੋਟੀ ਖਾ ਲਓ। ਇੱਧਰ ਅੰਕਲ ਜੀ ਲੱਗੇ ਆ ਟੋਕਾ ਕਰਨ। ਆਹ ਪਾ ਕੇ ਸਾਰੇ ਕਿਸ ਸਾਈਡ ਰੱਖਣੇ ਆ ਇਹ ਨਹੀਂ ਪਤਾ ਹੈਗਾ। ਡੋਲ ਤਾਂ ਪੈ ਗਈ। ਓਏ, ਮੈਂ ਤਾਂ ਡਰ ਹੀ ਗਈ। ਆਹ ਕਾਫੀ ਵੱਢਤੀ ਇੱਧਰ ਤੱਕ। ਦੇਖਦੇ ਆਂ ਬਾਕੀ ਕਿੱਧਰ ਨੂੰ ਪੈਂਦੀ ਹੈ ਡੋਲ। ਤੇ ਮੋਟਰ ਚਲਾਣੀ ਆ। ਊਧਮ ਕਹਿੰਦਾ ਮੈਂ ਬਿਨਾਂ ਮੋਟਰ ਵਾਲੇ ਪਾਣੀ ਤੋਂ ਨਹਾਉਣਾ ਨਹੀਂ ਹੈਗਾ, ਜੇ ਨਹਾਊਂਗਾ ਤਾਂ ਮੈਂ ਮੋਟਰ ਵਾਲੇ ਪਾਣੀ 'ਤੇ ਨਹਾਊਂਗਾ। ਚੱਲ ਇਹਨਾਂ ਨੂੰ ਵੀ ਹੁਣ ਪਾਣੀ ਆ ਜਾਇਆ ਕਰੂਗਾ ਵਿਚਾਰੇ ਪੇਡਿਆਂ ਨੂੰ ਵੀ। ਇਹਨੂੰ ਫਲ ਤਾਂ ਵਾਧੂ ਆ ਰਿਹਾ ਪਰ ਪਾਣੀ ਨਹੀਂ ਆਇਆ ਹੋਇਆ। ਸਰਦਾਰ ਜੀ ਡੋਲ ਪਾਉਂਦੇ ਜਾ ਰਹੇ ਆ, ਕੁੱਤੇ ਪਿੱਛੇ ਪਿੱਛੇ ਢਾਂਦੇ ਜਾ ਰਹੇ ਆ। ਦੇਖ ਲਓ ਇਹਨਾਂ ਦੇ ਕੰਮ। ਆਹ ਵੱਢਤੀ ਇੱਥੇ ਤੱਕ, ਖਾਸੀ ਵੱਢਤੀ। ਟਾਮੀ, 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 ਟਾਮੀ। ਮਿੱਟੀ ਖਾਤੀ।
ਪੱਕੀ ਖਾਲ ਪਾ ਦੇਣੀ ਹੈ ਇੱਥੇ ਨੂੰ ਹੁਣ ਆਪਾਂ ਨੇ। ਕਿਉਂ ਲੜਦੇ ਹੋ ਤੁਸੀਂ, ਹੈਂ? ਲੋ ਜੀ, ਇੱਥੇ ਬੀਜਾਂਗੇ ਫੇਰ ਆਪਾਂ ਚਰੀ। ਹੁਣ ਖਾਲ ਬਣਾ ਦੇਣੀ ਹੈ, ਵੱਟਾਂ ਪਾ ਦੇਣੀਆਂ ਪੱਕੀਆਂ। ਪਰ ਇਹ ਵੀ ਚਲੋ ਕੰਪਿਊਟਰ ਕਰਾ ਫੇਰ ਨਾਲ ਜਿਹੜੀ ਆਪਣੀ ਇਹ ਜਗ੍ਹਾ ਨਾ ਇੱਕਸਾਰ ਹੋ ਗਈ। ਉਹ ਉਧਰਲੇ ਖੇਤ ਰਹਿ ਗਏ, ਉਧਰ ਚਰੀ ਪਹਿਲਾਂ ਬੀਜਤੀ ਸੀਗੀ, ਉਹਨਾਂ ਨੂੰ ਫੇਰ ਉਹ ਕਰ ਦਾਂਗੇ। ਉਧਰੋਂ ਕੁੱਪਾਂ ਨੇੜੇ ਦੀ ਪੈ ਗਈ ਡੋਲ। ਹਾਏ ਰੱਬਾ, ਉਹ ਚੜਾ ਦੇ ਸੀਗਾ ਟਰੈਕਟਰ। ਐਤਕੀ ਇਹਨਾਂ ਨੇ ਕੁੱਪ ਨਾ ਲਾਈਨ ਤੇ ਨਹੀਂ ਲਾਏ ਹੈਗੇ। ਮੈਨੂੰ ਸਮਝ ਨਹੀਂ ਆ ਰਹੀ ਵੀ ਖਾਲ ਕਿੱਥੇ ਨੂੰ ਪਾਈ ਇਹਨਾਂ ਨੇ। ਐ ਡੋਲਾ ਪਾ ਦੀਆਂ ਬਸ। ਪੁੱਛਦੀ ਆ। ਆ ਕਿਆਰੇ ਕੱਢਣੇ ਆ? ਆ ਪੈਪ ਲਾ ਦੋ ਉਰੇ। ਲੋ ਜੀ, ਇੱਥੇ ਤੱਕ ਨਿਸ਼ਾਨੀ ਲਾਈ, ਉੱਥੇ ਪੈਪ ਰੱਖ ਦਿਓ। ਦੇਖੀ ਜਾਊਗੀ ਹੁਣ ਵਿੱਚ ਆਊਗਾ ਇਹਦੇ ਕੀ ਹੋਊਗਾ। ਉਹ ਪਿੱਛੇ ਪੈਪ ਪਿਆ। ਆਹ ਟੋਟਾ ਜਿਹਾ ਪਿਆ, ਪੈਪ ਕਾ ਲਾ ਦੋ। ਆ ਗਿਆ ਊਧਮ ਸਿੰਘ ਸਰਦਾਰ, ਭੱਜਿਆ ਆ। ਖਾਇਆ ਰੋਟੀ? ਦੋਏ ਪਰਾਂਠੇ ਖਾ ਲਏ। ਚਲਾ ਦਈਏ ਮੋਟਰ? ਪਿੱਛੇ ਹੋ ਜਾਓ ਤਾਂ ਮਿੱਟੀ ਉੱਡ ਰਹੀ, ਸਿਰ ਮਾ ਪੈ ਰਹੀ ਹੈ। ਦੀਦੀ ਤਾਂ ਅੱਜ ਮੋਟਰ ਚਲਾਉਣ ਲੱਗੀ ਖੇਤ ਕੇ ਵਿੱਚ। ਆ ਜਾਓ। ਉਹ ਇੱਕ ਵਾਰ ਤਾਂ ਪਾਣੀ ਨੀਚੇ ਫਿਰ ਜਾਏਗਾ। ਹਾਂ, ਫਿਰ ਵਾਪਸ ਖਿੱਚ ਲਾ ਹੈ ਇੱਕ ਵਾਰ ਤਾਂ।
ਇੱਕ ਇਹ ਟਰੈਕਟਰ ਲੈ ਚਲੀ, ਇਹ ਥੱਲੇ ਲੈ ਚਲੀ, ਇੱਕ ਦੋ ਹੀ ਲੈ ਜੀ, ਇੱਕ ਲੈ ਜੀ, ਇੱਕ ਪਰਾਂ ਰੱਖ ਜੀ।
आज तो हम छुट्टी मारेगा।
ਐ ਹੁਣ ਛੁੱਟੀ ਮਾਰੇਗਾ ਅੱਜ ਤੋਂ ਹਮ। ਚੱਲ ਚੱਲ। ਓ ਜੀ, ਬੋਰ ਦਾ ਪਾਣੀ ਚੱਲ ਰਿਹਾ ਇੱਧਰ। ਊਧਮ ਆਪਾਂ ਨੇ ਫੁੱਲ ਨਲਾ ਤੇ ਆ। ਹੈਂ?
ਨਹਾ ਲਿਆ।
ਅੰਕਲ ਕਹਿ ਰਿਹਾ ਹਜੇ ਤਾਂ ਰੇਤਾ ਆਏਗਾ।
ਆਊਗਾ ਹਲੇ ਤਾਂ, ਪਾਣੀ ਸਾਫ਼ ਹੋਊਗਾ, ਹਲੇ ਕਿਹੜਾ ਚੱਲਿਆ।
ਕੋਈ ਬਾਤ ਨਹੀਂ, ਨਹਾ ਲੈ, ਉੱਧਰ ਜਾ ਕੇ ਨਹਾ ਲਗਾ।
ਹਾਂ।
ਅੱਜ ਤਾਂ ਮੌਜਾਂ ਲੱਗ ਗਈਆਂ। ਖਿੱਚ ਲੈ, ਖਿੱਚ ਲੈ, ਖਿੱਚ ਲੈ, ਪੈਪ ਖਿੱਚ ਲੈ।
ਫਸ ਗਿਆ।
ਫਸਿਆ ਤਾਂ ਨਹੀਂ ਹੈਗਾ। ਬਸ, ਬਸ, ਬਸ।
ਮੇਰੇ ਕੰਨ ਨਾਲ।
ਪਾਪਾ ਜੀ ਨੇ ਕਹਿ ਤਾ ਇਹਨੂੰ ਵੀ ਓਹੋ, ਊਧਮ ਤੂੰ ਤਾਂ ਬੂਟ ਲਬੇੜ ਲਏ ਤੇ ਖਿੱਚ ਗਿਆ। ਖੇਤ ਮੈਂ ਨੱਚ ਰਿਹਾ, ਉਹ ਨੱਚੀ ਜਾਣ ਦੇ ਉਹਨੂੰ। ਟਿਊਸ਼ਨ ਹੋ ਗਈ ਇਹਦੀ ਲੇਟ, ਟਿਊਸ਼ਨ ਇਹਨੇ ਜਾਣਾ ਨਹੀਂ ਹੁਣ। ਕੋਈ ਨਹੀਂ, ਆ ਵੀਡੀਓ ਤੇਰੀ ਮੈਡਮ ਦੇਖੂਗੀ। ਟਿਊਸ਼ਨ
ਕਿਸ ਵਾਸਤੇ ਲੇਟ ਹੋਈ ਹੈ?
ਖਿੱਚ ਪੈਪ, ਖਿੱਚ ਹੋਰ। ਉਹ ਇਹਨਾਂ ਨੂੰ ਪੇਜਾਂ ਨੂੰ ਪਾਣੀ ਦਊਂਗੀ ਅੱਜ। ਖਿੱਚ ਲੈ ਹੋਰ, ਫਿਰ ਮੈਨੂੰ ਫੜਾ ਦੇ ਪਰਾਂ। ਪਰਾਂ ਰੱਖ। ਉਹ ਤਾਂ ਫੋਨ ਤੇ ਪਾਣੀ ਗਿਰ ਰਿਹਾ। ਪਾਗਲਾਂ ਵਾਲੇ ਕੰਮ ਕਿਉਂ ਕਰ ਰਿਹਾ? ਪਰਾਂ ਖਿੱਚ ਪੈਪ।
ਹੁਣ ਕਿਵੇਂ ਪਰਾਂ ਖਿੱਚਾਂ?
ਉੱਧਰ ਜਾਣ ਨੂੰ ਕਿਹਾ ਤੈਨੂੰ।
ਫਿਰ ਪਹਿਲੇ ਦੱਸ।
ਥੱਪੜ ਲੱਗਿਆ ਨਾ ਗੱਲ੍ਹਾਂ ਪਰ ਤਾਂ ਠੀਕ ਹੈ। ਦੇਖ, ਖੜ ਜਾ, ਤੈਨੂੰ ਉਰੀ ਘਸਾਵਾਂ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਦੁਬਾਰੇ ਲਾਣੀ?
ਕਿਉਂ ਨਾ ਲਾਂ? ਉਹ ਉਹਨਾਂ ਨੂੰ ਦੇ ਅਮਰੂਦਾਂ ਨੂੰ ਪਾਣੀ। ਇੱਧਰ ਜਾ, ਇੱਧਰ। ਉਹ ਅਮਰੂਦਾਂ। ਜਾ ਦੇ ਆ ਦੇ, ਛੇਤੀ ਕਰ। ਕਹਿਣਾ ਮੰਨੇ ਕਰਾਏ। ਬਸ, ਬਸ, ਬਸ। ਧੋ ਦੇ ਚੰਗੀ ਤਰ੍ਹਾਂ ਇਹਨਾਂ ਨੂੰ ਪਾਣੀ ਗੇਰ ਗੇਰ ਕੇ। ਲੈ ਖਿੱਚ ਪੈਪ, ਹੁਣ ਖਿੱਚ। ਖਿੱਚ ਲੈ ਪੈਪ, ਅੱਗੇ ਤੱਕ ਜਾ। ਖਿੱਚ ਲੈ ਹੋਰ ਥੋੜਾ ਜਿਹਾ ਕਿ ਖਿੱਚਣਾ।
ਕੋਈ ਬਾਤ ਨਹੀਂ,
ਇਹਨੂੰ ਚੰਗੀ ਤਰ੍ਹਾਂ ਨਵਾ ਦੇ ਰਹੇ ਕੁੱਤਿਆਂ ਨੂੰ। ਮੈਨੂੰ ਨਹੀਂ ਨਵਾਉਣ ਨੂੰ ਕਿਹਾ, ਮੈਂ ਥੱਪੜ ਮਾਰਨਾ ਤੇ।
ਚੰਗੀ ਤਰ੍ਹਾਂ ਨਵਾ ਦੇ।
ਮੈਨੂੰ ਨਹੀਂ ਨਵਾਉਣਾ, ਬੂਟੇ ਨੂੰ ਕਿਹਾ, ਮੈਂ ਨਹਾਈ ਨਹੀਂ ਹੈ। ਨਹੀਂ। ਉਹ ਕੈਮਰਾ ਦੂਰ ਰਹਿ ਗਿਆ, ਇੱਧਰ ਰੱਖ ਦੇ। ਆ ਸਾਰਾ ਉਹ ਪਾਣੀ ਛੱਡ ਕੇ ਨਾ, ਕੱਖ ਪੌਦਾ ਕਰਕੇ ਆਹ ਸਾਰਾ ਪੱਟ ਦੇਣਾ। ਵਿਚਾਰੇ ਨੂੰ ਮਸਾਂ ਮਸਾਂ ਪਾਣੀ ਆਇਆ। ਉਹਦੇ ਮਾਰੇ ਕਹਾਂ ਤੁਹਾਨੂੰ ਕਿੰਨਾ ਫਲ ਹੈ। ਕੈਮਰਾ।
कौन से अमरूद में?
ਇਹਨੂੰ ਅਮਰੂਦ ਨੂੰ ਫਲ ਬਹੁਤ ਹੈ, ਪਰ ਪਾਣੀ ਨਹੀਂ ਆਇਆ ਕਰਦਾ। ਲਓ ਜੀ, ਬਾਬਾ ਜੀ ਦੀ ਕਿਰਪਾ ਨਾਲ ਆਪਣੇ ਘਰੇ ਪਾਣੀ ਓ ਪਾਣੀ ਹੋ ਗਿਆ। ਹੁਣ ਟੂਟੀ ਦੀ ਵੇਟ ਕਰਨ ਦੀ ਲੋੜ ਨਹੀਂ ਹੈਗੀ ਵੀ ਟੂਟੀ ਹੀ ਆਊਗੀ, ਕਿਉਂਕਿ ਹੁਣ ਗਰਮੀ ਹੈ ਨਾ, ਟੂਟੀ ਦੀ ਮੋਟਰ ਵੀ ਖਰਾਬ ਹੋ ਜਾਇਆ ਕਰਨੀ ਆ, ਕਦੇ ਕੁਛ ਹੋ ਜਾਇਆ ਕਰਨਾ। ਚੱਲ ਇਹ ਹੈ ਵੀ ਆਪਣਾ ਮੋਟਰ ਨਾਲ ਹੁਣ ਪਾਣੀ ਭਰ ਹੋ ਜਾਇਆ ਕਰੂਗਾ। ਅੱਜ ਫਲ ਬੂਟੇ ਸਾਰੇ ਆਪਣੇ ਖੁਸ਼ ਹੋਣਗੇ ਕਿਉਂਕਿ ਇਹਨਾਂ ਨੂੰ ਪਾਣੀ ਅੱਜ ਫੁੱਲ ਮਿਲ ਗਿਆ।
ਮੰਮਾ।
ਇੱਕ ਮਿੰਟ, ਇੱਕ ਮਿੰਟ, ਇਹਨੂੰ ਦੇ ਦੇਣ ਦੇ ਪਾਣੀ। ਆਹ ਉਰੇ ਬਈਏ ਨੇ ਆਹ ਸਿੱਟ ਦੀ ਕੰਕਰੀਟ ਦੀ ਨੇੜੇ ਨੇੜੇ, ਪਰਾਂ ਸਿੱਟ ਦਿੰਦੀ ਆ। ਉਦੋਂ ਵਲ ਕੱਢੀ, ਵਲ ਪੈ ਗਿਆ, ਪੈਪ ਖੁੱਲ ਜਾਣਾ ਆ ਪਿੱਛੇ। ਛੇਤੀ ਸਿੱਧਾ ਕਰ, ਛੇਤੀ ਭੱਜ ਕੇ।
ਭੱਜ ਭੱਜੇ ਜਾਣਾ ਤਾਂ ਹੀ।
ਨਾਲੇ ਕੈਮਰਾ ਉੱਧਰ ਆ ਜਾ, ਟਰੈਕਟਰ ਕੋਲ ਜਾ ਕੇ ਦੇਖ।
ਮੈਂ ਹੱਥ ਵਾਸ਼ ਕਰ ਲਈ।
ਜਾ ਜਾ, ਤੂੰ ਜਾ ਕੇ ਫਿਰ ਪਾਣੀ। ਉਹਦੇ ਬਾਅਦ ਘਿਰ ਲਾ। ਲੰਘ ਗਿਆ, ਚੜ ਗਿਆ ਉੱਪਰ, ਉਹ ਦੇਖ। ਪਿਛਲੇ ਸਾਲ ਵੀ ਹੈ ਤਾਂ ਉਹ ਦੇਖ।
ਪਾਣੀ।
ਜੇ ਰੱਜੇ ਨਹਾ ਲੈ ਬਸ, ਅੱਜ ਛੁੱਟੀ ਵੱਜ ਗਈ ਨਾ।
ਅੱਜ ਸੱਚੇ
ਜੋ ਮਰਜ਼ੀ ਚਾਹੇ ਨਾ, ਗਿੱਲਾ ਤਾਂ ਹੋ ਗਿਆ, ਹੁਣ ਨਹਾ ਲੈ ਵਧੀਆ ਸਗੋਂ।
ਮੰਮਾ, ਪਾਣੀ।
ਇੱਕ ਮਿੰਟ, ਇੱਕ ਮਿੰਟ, ਭਰ ਜਾਂਦੇ ਇਹਨਾਂ ਨੂੰ, ਮਰ ਜਾ ਇਹਨਾਂ ਨੂੰ ਪਾਣੀ ਵਿਚਾਰਿਆਂ ਨੂੰ ਆਇਆ।
ਕਿਆ ਬਣਾ 2 ਮਿੰਟ, ਕਿਉਂ ਕਿੱਦਾਂ ਕਰਨਾ?
ਨਾ ਨਾ, ਇਹਨਾਂ ਨੂੰ ਦੇ ਦਿੰਦੇ ਪਾਣੀ ਨਲਾ ਦਿੰਦੇ।
ਪਰਾਂ ਦੇ ਦੇ ਪੈਪ। ਬਾਅਦ ਮੈਂ ਦੇ ਲਈ, ਪਾਣੀ ਦੇਣਾ ਹੁਣ ਤਾਂ ਕਰਨਾ ਕਿਆ?
ਉਹ ਕੰਮ ਹੋਇਆ, ਪਿਆਸੇ ਨੂੰ ਖੂਹ ਮਿਲ ਗਿਆ।
ਪਰਾਂ ਦਾ ਇਹਨਾਂ ਦਾ ਪਾਣੀ ਊਂ ਚੜ ਜਾਣਾ, ਕੌਣ ਉਛਲਦਾ।
ਮੈਨੂੰ ਵੀ ਇਹੀ ਕਰਦੇ।
ਆ ਦੇਖ, ਆ ਦੇਖ, ਆ ਦੇਖ।
ਪੈਸੇ ਕੋਲ।
ਹਾਏ ਸਿਰਮਣੀ ਪਾਣਾ
ਹੁਣ ਭੱਜੂਗਾ, ਹੁਣ ਭੱਜੂਗਾ।
ਛੱਡਦਾ ਉਰੇ ਪੈਪ ਤੇ ਫਾਲ ਮੈਂ ਛੱਡਣਾ।
ਨਾ ਬਾਅਦ ਵਿੱਚ ਕਹਿੰਦਾ ਸਾਲਾ ਉਛਲੇ ਨਹੀਂ, ਇੱਧਰ ਤਾਂ ਪਾਣੀ ਊਂ ਚੜ ਜਾਣਾ ਧੱਕੇ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ?
ਪਾਣੀ ਕਹੇਗਾ ਧੱਕਾ ਚੱਲਦਾ ਨਹੀਂ ਸਾਡਾ, ਧੱਕਾ ਚੱਲਦਾ ਨਹੀਂ।
ਉਹ ਦੇਖ ਕਿਆ ਕਹਿਣਾ, ਕਹਿੰਦਾ ਪਾਣੀ ਕਹੇਗਾ ਧੱਕਾ ਚੱਲਦਾ ਨਹੀਂ ਸਾਡਾ, ਧੱਕਾ ਚੱਲਦਾ।
ਪਾਣੀ ਜਦ ਗਾਣਾ ਸੁਣਿਆ ਉਹ ਗਾਣਾ ਜਦ ਉਹ ਹੜ੍ਹ ਆਏ ਤੇ।
ਲੀਟ ਲੈ ਹੁਣ ਤੂੰ ਪਾਣੀ ਦੇ ਵਿੱਚ, ਮਿੱਟੀ ਦੇ ਵਿੱਚ।
ਦੇਖ ਲਓ ਇਹਦੇ ਕੰਮ। ਇਹਦੀ ਨਾਨੀ ਮੰਮਾ ਕੋਲ ਮੋਟਰ ਸੀਗੀ ਨਾ, ਉੱਥੇ ਆ ਪਾਣੀ ਨਾਲ ਏਦਾਂ ਨਹਾਉਂਦਾ ਸੀਗਾ, ਠੰਡਾ ਪਾਣੀ।
ਉਸ ਨੂੰ ਕੀ ਹੋ ਗਿਆ? ਭੱਜ ਗਿਆ।
ਫੇਰ ਤੂੰ ਮੂਹਰੇ ਤੇ ਕਿਉਂ ਫੜਿਆ ਉਸਨੂੰ? ਇੱਧਰ ਸਰਦਾਰ ਜੀ ਬਣਾ ਰਹੇ ਨੇ ਖਾਲ, ਫਿਰ ਆ ਖਾਲ 'ਚ ਪਾਣੀ ਛੱਡ ਕੇ ਚਰੀ ਨੂੰ ਦਵਾਂਗੇ। ਰੇਹ ਆਪਾਂ ਨੇ ਚੁਕਾ ਤੇ ਇੱਧਰੋਂ ਸਾਰਾ। ਮੈਂ ਕਿਹਾ ਰੋ ਰਿਹਾ ਕਿ ਹੱਸ ਰਿਹਾ, ਲੱਛਣ ਦੇਖ ਲਓ ਇਹਦੇ। ਚੱਲ ਖਾਲ ਮਾ ਛੱਡ ਦੇ ਹੁਣ। ਅੱਗੇ ਲਿਆਣ ਕੇ ਛੱਡ, ਅੱਗੇ ਲਿਆਣ ਕੇ, ਉਰਾਂ ਲਿਆਣ ਕੇ, ਅੱਗੇ ਲਿਆਣ ਕੇ। ਇਹ ਉਹ ਪਰਾਂ ਟੱਪ ਗਿਆ। ਇਹ ਪਏਗਾ ਬਲ ਹੁਣ, ਪੈ ਗਿਆ ਬਲ ਛੇਤੀ। ਲੋ ਜੀ, ਖਾਲ ਬਣਾ ਤੇ ਖਾਲ 'ਚ ਪਾਣੀ ਛੱਡ ਤੇ ਹੁਣ। ਪਿੱਛੇ ਨੱਪਾ ਲਾ ਦੇਣਾ ਦਾ, ਪਿੱਛੇ ਨਾ ਜਾਂਦਾ ਪਾਣੀ। ਲੋ ਜੀ, ਬੱਚੇ ਨਵ੍ਹਾ ਵੀ ਤੇ, ਬੱਚਿਆਂ ਨੇ ਪਾਣੀ ਮੇਰੇ ਉੱਪਰ ਵੀ ਸਿੱਟ ਤੇ ਇੰਨਾ। ਬਹੁਤ ਨਹਾਏ, ਬਹੁਤ ਮਸਤੀ ਕਰੀ ਹੈ ਨਾ। ਠੰਡਾ ਠੰਡਾ ਪਾਣੀ ਸੀਗਾ। ਤੇ ਟਾਈਮ ਪਤਾ ਕਿੰਨਾ ਹੋ ਰਿਹਾ ਹੁਣ? 11:30 ਹੋ ਰਹੇ ਨੇ। ਸਵੇਰ ਦੇ ਅਸੀਂ ਐਂ ਫਿਰ ਰਹੇ ਹਾਂ। ਆਲੂ ਦੇ ਪਰਾਂਠੇ ਵੀ ਬਣਾ ਲਏ, ਖਾ ਵੀ ਲਏ। ਤੇ ਬਸ ਹੁਣ ਚਾਹ ਲੱਗੀ ਆ ਅੰਕਲ ਵਾਸਤੇ ਬਣਾਉਣ। ਤੇ ਉਦਮ ਨੂੰ ਵੀ ਸਿਰ ਨਵਾ ਤੇ, ਸਿਰ ਨਵਾ ਕੇ ਪਾ ਲਿਆ। ਮੈਂ ਕਿਹਾ ਹੁਣ ਤੂੰ ਪੈ ਜਾ। ਸਿਰ ਸਾਰਾ ਭਿਉਂ ਲਿਆ ਸੀਗਾ। ਮੈਂ ਕਿਹਾ ਚੱਲ ਹੁਣ ਸੰਡੇ ਨੂੰ ਸਿਰ ਨਵਾਉਣ ਦੀ ਲੋੜ ਨਹੀਂ ਹੈਗੀ। ਮੈਨੂੰ ਵੀ ਸਾਰੀ ਨਵਾ ਤਾ, ਮੇਰਾ ਵੀ ਸਿਰ ਭਿਉਂਤਾ। ਚੱਲ ਹੁਣ ਮੈਂ ਕਿਹਾ ਮੈਂ ਵੀ ਸਿਰ ਧੋ ਲੂੰਗੀ। ਬਸ ਇਹ ਤੋਂ ਬਾਅਦ ਚ ਫਿਰ ਆਪਾਂ ਸਬਜ਼ੀ ਤੜਕ ਲਈਏ, ਸਬਜ਼ੀ ਤੜਕ ਕੇ ਫਿਰ ਇੰਨੇ ਨੂੰ ਨਹਾ ਕੇ ਆ ਜੂਗੀ, ਇੰਨੇ ਨੂੰ 12, 12:30 ਹੋ ਜਾਣੇ, ਫਿਰ ਆਪਾਂ ਰੋਟੀ ਬਣਾ ਲਾਂਗੇ। ਤੇ ਮੰਮੀ, ਸਰਦਾਰ ਜੀ, ਪਾਪਾ ਜੀ ਚਲੇ ਗਏ ਰਾਜਪੁਰੇ ਨੂੰ। ਪਾਪਾ ਜੀ ਨੇ ਦਵਾਈ ਲੈਣੀ ਸੀਗੀ ਤੇ ਮੰਮੀ ਨੇ ਦਵਾਈ ਲੈਣੀ ਸੀਗੀ। ਫਿਰ ਉੱਥੇ ਨਿਆਣਿਆਂ ਨੇ ਗਾਹ ਪਾਇਆ ਸੀ, ਮੰਮੀ ਨੇ ਤਾਂ ਨਿਆਣੇ ਦੇ ਕੋਲੇ ਰਹਿ ਵੀ ਫਿਰ ਉਹ ਮਿੰਟ 'ਚ ਨਿਆਣੇ ਲੜ ਪੈਂਦੇ ਆ। ਤੇ ਤਨਵੀਰ ਤੇ ਉਹ ਵੀ ਆਈਆਂ ਹੋਈਆਂ ਸੀਗੀਆਂ, ਬਹੁਤ ਖੇਡੇ, ਬਹੁਤ ਮਸਤੀ ਕਰੀ ਉਹਨਾਂ ਨੇ। ਕਹਿੰਦੇ ਸਾਨੂੰ ਸਵੀਮਿੰਗ ਪੂਲ ਲਿਆਣ ਕੇ ਦਿਓ ਹੁਣ, ਕਹਿੰਦੇ ਅਸੀਂ ਤਾਂ ਸਵੀਮਿੰਗ ਪੂਲ 'ਚ ਨਹਾਇਆ ਕਰਾਂਗੇ। ਮੈਂ ਕਿਹਾ ਤੁਸੀਂ ਅੱਜ ਹੀ ਇੰਨਾ ਕੰਮ ਲੇਟ ਕਰਤੇ ਸਾਡਾ, ਨਹੀਂ ਤਾਂ ਹੁਣ ਨੂੰ ਅਸੀਂ ਨਹਾ ਧੋ ਕੇ ਸਾਰੇ ਕੰਮ ਨਿਬੜੇ ਪਏ ਹੋਣੇ ਸੀ। ਬਸ ਹੁਣ ਰੋਟੀ ਬਣਾਉਣੀ ਸੀਗੀ, 12 ਵਜੇ ਨੂੰ ਅਸੀਂ ਰੋਟੀ ਬਣਾ ਲੈਂਦੇ ਹਾਂ। ਸਬਜ਼ੀ ਮੈਂ ਸਵੇਰੇ ਬਣਾ ਲੈਣੀ, ਜੇ ਸਵੇਰੇ ਵੀ ਨਹੀਂ ਸਬਜ਼ੀ ਬਣਾ ਹੋਈ ਕਿਉਂਕਿ ਬਸ ਆਲੂ ਉਬਾਲ ਲਏ, ਆਲੂ ਦੇ ਪਰਾਂਠੇ ਬਣਾ ਤੇ। ਉਦੋਂ ਟਿਊਸ਼ਨ ਚਲੇ ਜਾਂਦੇ, ਜਦੋਂ ਤੱਕ ਉਦੋਂ ਟਿਊਸ਼ਨ ਤੋਂ ਆਉਂਦੇ ਮੈਂ ਆਰਾਮ ਨਾਲ ਪਈ ਹੁੰਦੀ ਹਾਂ ਉਦੋਂ ਤੱਕ। ਬਸ ਆ ਕੇ ਫਿਰ ਇਹਨੂੰ ਰੋਟੀ ਰੂਟੀ ਖਵਾ ਦਿੰਦੀ ਹਾਂ। ਲਓ ਜੀ, ਚਾਹ 'ਚ ਦੁੱਧ ਪਾ ਲਈਏ ਪਹਿਲਾਂ। ਅੰਕਲ ਨੂੰ ਚਾਹ ਦੇ, ਪਿੱਛੇ ਆਪਣਾ ਪਾਣੀ ਛੱਡਿਆ ਹੋਇਆ ਬਰਸੀਨ ਦਾ ਚ, ਕਿਆ ਕਹਿੰਦੇ ਆ, ਚਰੀ 'ਚ, ਹੋਰ ਚਰੀ ਬੀਜਣੀ ਹੈ। ਬਸ ਫਿਰ ਪਨੀਰੀ ਬੀਜਾਂਗੇ।